ਐਕਸ਼ਨ।
ਯਾਰ ਕੀ ਹੋ ਰਿਹਾ, ਪੈ ਜਾਓ ਨਾ।
ਕੀ ਹੋ ਗਿਆ?
ਕੁਛ ਨਹੀਂ, ਤੁਹਾਨੂੰ ਹੁਣ ਅੱਧੀ ਰਾਤ ਨੂੰ ਕੀ ਹੋ ਰਿਹਾ, ਤੁਸੀਂ ਪੈ ਜਾਓ ਯਾਰ ਭਰਾ, ਮੈਨੂੰ ਨੀਂਦ ਬਹੁਤ ਆ ਰਹੀ ਆ।
ਐਦਾਂ ਕਿਉਂ ਕਰ ਰਹੇ ਹੋ?
ਕਿਉਂ, ਹੋਰ ਕਰਨਾ ਕੀ ਹੈ ਤੁਸੀਂ ਨੇ?
ਤੁਹਾਡਾ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ।
ਉਹ ਯਾਰ ਮੇਰਾ ਨਹੀਂ ਕਰਦਾ। ਮੈਨੂੰ ਪਏ
ਤਾਂ ਤੁਸੀਂ ਐਦਾਂ ਗੁੱਸਾ ਕਿਉਂ ਕਰਕੇ ਦਿਖਾਉਂਦੇ ਹੋ?
ਗੁੱਸਾ ਕੀ ਕਰ ਰਿਹਾ ਯਾਰ ਮੈਂ ਤੁਹਾਡੇ ਨਾਲ? ਤੁਹਾਨੂੰ ਕਿਹਾ ਵੀ ਸੌਂ ਜਾਓ, ਜੇ ਤੁਹਾਡਾ ਮਨ ਕਰਦਾ, ਮੇਰਾ ਨਹੀਂ ਕਰਦਾ।
ਪਰ ਮੇਰਾ ਤਾਂ ਕਰਦਾ ਨਾ।
ਮੈਨੂੰ ਕੁਛ ਨਹੀਂ ਪਤਾ ਯਾਰ, ਠੀਕ ਹੈ ਨਾ?
ਯਾਰ ਤੁਸੀਂ ਤਾਂ ਆ ਕੇ ਸੋ ਜਾਂਦੇ ਹੋ, ਮੈਂ ਕਿਹਨੂੰ ਕਵਾਂ?
ਉਹ ਯਾਰ ਜਦੋਂ ਮੇਰਾ ਮਨ ਹੀ ਨਹੀਂ ਕਰਦਾ। ਨਾਲੇ ਮੈਂ
ਜੇ ਆ ਗੱਲ ਸੀਗੀ ਤਾਂ ਮੈਨੂੰ ਪਹਿਲਾਂ ਕਹਿੰਦੇ ਨਾ, ਮੈਂ ਵਿਆਹ ਹੀ ਨਾ ਕਰਵਾਉਂਦੀ ਤੁਹਾਡੇ ਨਾਲ।
ਜੇ ਮੈਨੂੰ ਪਤਾ ਹੁੰਦਾ ਮੈਂ ਕਾਹਨੂੰ ਵਿਆਹ ਕਰਾਉਂਦਾ? ਮੈਨੂੰ ਪਤੀ ਬਾਅਦ ਚੋਂ ਲੱਗਿਆ ਵਿਆਹ ਕਰਾ ਕੇ ਵੀ ਮੇਰੇ ਚ ਆਹ ਕਮੀ ਆ।
ਜੇ ਹੁਣ ਬੱਚਾ ਨਹੀਂ ਹੋ ਸਕਦਾ ਤੇ ਇਹਦੇ ਵਿੱਚ ਮੇਰੀ ਕੀ ਗਲਤੀ ਆ?
ਯਾਰ ਕਿੰਨੀ ਦਵਾਈਆਂ ਲੈ ਲਈਆਂ ਮੈਨੇ, ਜਦੋਂ ਹੁਣ ਠੀਕ ਹੀ ਨਹੀਂ ਹੁੰਦਾ ਮੈਂ ਦੱਸ ਕੀ ਕਰਾਂ?
ਪਰ ਤੁਸੀਂ ਮੇਰੇ ਨਾਲ ਤਾਂ ਏਦਾਂ ਨਾ ਕਰੋ ਨਾ।
ਪਰ ਹੁਣ ਤੁਹਾਡੇ ਨਾਲ ਹੋਰ ਉਦਾਂ ਕੀ ਕਰਾਂ ਯਾਰ? ਮੈਂ ਦਵਾਈ ਇੰਨੀ ਵਾਰ ਲੈ ਲਈ, ਤਿੰਨ ਚਾਰ ਡਾਕਟਰ ਬਦਲਤੇ, ਜਦੋਂ ਨਹੀਂ ਠੀਕ ਹੁੰਦਾ।
ਪਰ ਆਪਾਂ ਗੱਲ ਤਾਂ ਕਰ ਸਕਦੇ ਆ ਨਾ।
ਫਿਰ ਤੁਹਾਡੇ ਨਾਲ ਗੱਲ ਕਰਦਾ ਤਾਂ ਹੈਗੀ ਆ, ਜਿੰਨੇ ਕੁ ਹੁੰਦੇ ਮੈਂ ਕਰ ਲੈਣਾ, ਹੋਰ ਇਦੋਂ ਬਾਅਦ ਕੀ ਕਰਾਂ?
ਤੁਸੀਂ ਮੈਨੂੰ ਟਾਈਮ ਤਾਂ ਦਿਓ।
ਤੁਹਾਨੂੰ ਯਾਰ ਗੱਲ ਸਮਝਾ ਕੇ ਤਾਂ ਹਟਿਆ ਵੀ ਹੁਣ ਜੋ ਮੇਰੇ 'ਚ ਕਮੀ ਆ ਉਹ ਹੈਗੀ ਆ, ਠੀਕ ਆ ਨਾ? ਮੈਂ ਨਹੀਂ ਖੁਸ਼ ਰੱਖ ਸਕਦਾ।
ਤੁਸੀਂ ਸਵੇਰੇ ਕੰਮ ਤੇ ਚਲੇ ਜਾਂਦੇ ਹੋ, ਆ ਕੇ ਸੋ ਜਾਂਦੇ ਹੋ, ਮੇਰਾ ਵੀ ਤਾਂ ਦਿਲ ਕਰਦਾ।
ਪਰ ਤੁਹਾਨੂੰ ਹਰ ਇੱਕ ਚੀਜ਼ ਦਾ ਲਿਆ ਕੇ ਦੇ ਦੇਣਾ, ਜਿੰਨਾ ਮੇਰਾ ਫਰਜ਼ ਆ ਉਹ ਤੁਹਾਡਾ ਮੈਂ ਕਰੀ ਜਾਂਦਾ।
ਜ਼ਰੂਰਤ ਪੂਰੀ ਨਾਲ ਥੋੜੀ ਸਭ ਕੁਝ ਹੁੰਦਾ, ਮੈਂ ਇਸ ਕਰਕੇ ਥੋੜੀ ਨਾ ਤੁਹਾਡੇ ਨਾਲ ਵਿਆਹ ਕਰਵਾਇਆ।
ਉਹ ਯਾਰ ਮੈਨੂੰ ਵਿਆਹ ਤੋਂ ਪਹਿਲਾਂ ਪਤਾ ਸੀਗਾ ਵੀ ਮੇਰੇ 'ਚ ਆਹ ਕਮੀ ਆ?
ਤਾਂ ਚਲੋ ਹੁਣ ਪਤਾ ਲੱਗ ਗਿਆ, ਪਰ ਮੇਰੇ ਨਾਲ ਏਦਾਂ ਤਾਂ ਨਾ ਕਰੋ, ਮੇਰਾ ਤਾਂ ਦਿਲ ਕਰਦਾ।
ਉਹ ਯਾਰ ਮੇਰਾ ਨਹੀਂ ਕਰਦਾ, ਠੀਕ ਆ ਨਾ? ਪਲੀਜ਼ ਮੇਰੀ ਨੀਂਦ ਨਾ ਖਰਾਬ ਕਰਿਆ ਕਰੋ, ਮੈਨੂੰ ਸੌਂ ਜਾਣ ਦਿਓ।